ਮੌਸਮ 'ਚ ਆਇਆ ਬਦਲਾਅ। ਲਗਾਤਾਰ ਪੈ ਰਹੀ ਸੰਘਣੀ ਧੁੰਦ ਤੋਂ ਲੋਕ ਹੋਏ ਪਰੇਸ਼ਾਨ। ਦਿਨ ਵੇਲੇ ਵੀ ਛਾਇਆ ਹਨੇਰਾ। ਹਲਕੀ ਠੰਡ ਨੇ ਵੀ ਦਿੱਤੀ ਦਸਤਕ। ਪੂਰੇ ਪੰਜਾਬ ਵਿੱਚ ਮੌਸਮ ਦੇ ਵਿੱਚ ਵੱਡੀ ਤਬਦੀਲੀ ਦੇਖਣ ਨੂੰ ਮਿਲ ਰਹੀ ਹੈ। ਰਾਤ ਅਤੇ ਦਿਨ ਦੇ ਵੇਲੇ ਵਿਜ਼ੀਬਿਲਟੀ ਸੜਕਾਂ ਤੇ ਬਹੁਤ ਘੱਟ ਰਹੀ ਹੈ, ਜਿਸ ਦਾ ਅਸਰ ਆਵਾਜਾਈ ਤੇ ਵੀ ਪੈ ਰਿਹਾ ਹੈ ਤੇ ਸੜਕ ਹਾਦਸਿਆਂ ਨੂੰ ਵੀ ਇਹ ਸੱਦਾ ਦੇ ਰਿਹਾ ਹੈ। ਦੱਸਦੇ ਕਿ ਦੀਵਾਲੀ ਤੋਂ ਬਾਅਦ ਲਗਾਤਾਰ ਮੌਸਮ ਪ੍ਰਦੂਸ਼ਣ ਵਾਲਾ ਬਣਿਆ ਹੋਇਆ ਹੈ ਤੇ ਧੁੰਦ ਨਹੀਂ ਸਗੋਂ ਜ਼ਿਆਦਾ ਧੂਏ ਤੋਂ ਲੋਕ ਪਰੇਸ਼ਾਨ ਹੋਏ ਸਨ ਤੇ ਹੁਣ ਰਾਤ ਵੇਲੇ ਤਾਪਮਾਨ ਘੱਟ ਹੋਣ ਦੇ ਨਾਲ ਇਹ ਸਾਰਾ ਧੂੰਆਂ ਹੇਠਾਂ ਜਾਂਦਾ ਹੈ, ਕਿਉਂਕਿ ਹਵਾ ਦੀ ਗਤੀ ਘੱਟ ਹੋਣ ਕਰਕੇ ਇਸ ਦਾ ਅਸਰ ਆਮ ਜਨਜੀਵਨ ਤੇ ਪੈ ਰਿਹਾ ਹੈ, ਜਿਸ ਕਰਕੇ ਲੋਕਾਂ ਨੂੰ ਵਿਜ਼ੀਬਿਲਟੀ ਘੱਟ ਹੋਣ ਕਰਕੇ ਵਾਹਨ ਚਲਾਉਣ 'ਚ ਵੀ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਦੱਸਦੀ ਕਿ ਪੰਜਾਬ ਦੇ ਵਿੱਚ ਲਗਾਤਾਰ ਹੁਣ ਧੁੰਦ ਦੇਖਣ ਨੂੰ ਮਿਲ ਰਹੀ ਹੈ, ਜਿਸ ਕਾਰਨ ਲੋਕਾਂ ਨੂੰ ਬਹੁਤ ਜ਼ਿਆਦਾ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਪੂਰੇ ਪੰਜਾਬ ਵਿੱਚ ਮੌਸਮ ਦੇ ਵਿੱਚ ਵੱਡੀ ਤਬਦੀਲੀ ਦੇਖਣ ਨੂੰ ਮਿਲ ਰਹੀ ਹੈ। ਰਾਤ ਅਤੇ ਦਿਨ ਦੇ ਵੇਲੇ ਵਿਜ਼ੀਬਿਲਟੀ ਸੜਕਾਂ ਤੇ ਬਹੁਤ ਘੱਟ ਰਹੀ ਹੈ, ਜਿਸ ਦਾ ਅਸਰ ਆਵਾਜਾਈ ਤੇ ਵੀ ਪੈ ਰਿਹਾ ਹੈ ਤੇ ਸੜਕ ਹਾਦਸਿਆਂ ਨੂੰ ਵੀ ਇਹ ਸੱਦਾ ਦੇ ਰਿਹਾ ਹੈ। ਦੱਸਦੇ ਕਿ ਦੀਵਾਲੀ ਤੋਂ ਬਾਅਦ ਲਗਾਤਾਰ ਮੌਸਮ ਪ੍ਰਦੂਸ਼ਣ ਵਾਲਾ ਬਣਿਆ ਹੋਇਆ ਹੈ ਤੇ ਧੁੰਦ ਨਹੀਂ ਸਗੋਂ ਜ਼ਿਆਦਾ ਧੂਏ ਤੋਂ ਲੋਕ ਪਰੇਸ਼ਾਨ ਹੋਏ ਸਨ ਤੇ ਹੁਣ ਰਾਤ ਵੇਲੇ ਤਾਪਮਾਨ ਘੱਟ ਹੋਣ ਦੇ ਨਾਲ ਇਹ ਸਾਰਾ ਧੂੰਆਂ ਹੇਠਾਂ ਜਾਂਦਾ ਹੈ, ਕਿਉਂਕਿ ਹਵਾ ਦੀ ਗਤੀ ਘੱਟ ਹੋਣ ਕਰਕੇ ਇਸ ਦਾ ਅਸਰ ਆਮ ਜਨਜੀਵਨ ਤੇ ਪੈ ਰਿਹਾ ਹੈ, ਜਿਸ ਕਰਕੇ ਲੋਕਾਂ ਨੂੰ ਵਿਜ਼ੀਬਿਲਟੀ ਘੱਟ ਹੋਣ ਕਰਕੇ ਵਾਹਨ ਚਲਾਉਣ 'ਚ ਵੀ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਦੱਸਦੇ ਕਿ ਪੰਜਾਬ ਦੇ ਵਿੱਚ ਲਗਾਤਾਰ ਹੁਣ ਧੁੰਦ ਦੇਖਣ ਨੂੰ ਮਿਲ ਰਹੀ ਹੈ, ਜਿਸ ਕਾਰਨ ਲੋਕਾਂ ਨੂੰ ਬਹੁਤ ਜ਼ਿਆਦਾ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਪੂਰੇ ਪੰਜਾਬ ਵਿੱਚ ਮੌਸਮ ਦੇ ਵਿੱਚ ਵੱਡੀ ਤਬਦੀਲੀ ਦੇਖਣ ਨੂੰ ਮਿਲ ਰਹੀ ਹੈ। ਰਾਤ ਅਤੇ ਦਿਨ ਦੇ ਵੇਲੇ ਵਿਜ਼ੀਬਿਲਟੀ ਸੜਕਾਂ ਤੇ ਬਹੁਤ ਘੱਟ ਰਹੀ ਹੈ, ਜਿਸ ਦਾ ਅਸਰ ਆਵਾਜਾਈ ਤੇ ਵੀ ਪੈ ਰਿਹਾ ਹੈ ਤੇ ਸੜਕ ਹਾਦਸਿਆਂ ਨੂੰ ਵੀ ਇਹ ਸੱਦਾ ਦੇ ਰਿਹਾ ਹੈ। ਦੱਸਦੇ ਕਿ ਦੀਵਾਲੀ ਤੋਂ ਬਾਅਦ ਲਗਾਤਾਰ ਮੌਸਮ ਪ੍ਰਦੂਸ਼ਣ ਵਾਲਾ ਬਣਿਆ ਹੋਇਆ ਹੈ ਤੇ ਧੁੰਦ ਨਹੀਂ ਸਗੋਂ ਜ਼ਿਆਦਾ ਧੂਏ ਤੋਂ ਲੋਕ ਪਰੇਸ਼ਾਨ ਹੋਏ ਸਨ ਤੇ ਹੁਣ ਰਾਤ ਵੇਲੇ ਤਾਪਮਾਨ ਘੱਟ ਹੋਣ ਦੇ ਨਾਲ ਇਹ ਸਾਰਾ ਧੂੰਆਂ ਹੇਠਾਂ ਜਾਂਦਾ ਹੈ, ਕਿਉਂਕਿ ਹਵਾ ਦੀ ਗਤੀ ਘੱਟ ਹੋਣ ਕਰਕੇ ਇਸ ਦਾ ਅਸਰ ਆਮ ਜਨਜੀਵਨ ਤੇ ਪੈ ਰਿਹਾ ਹੈ, ਜਿਸ ਕਰਕੇ ਲੋਕਾਂ ਨੂੰ ਵਿਜ਼ੀਬਿਲਟੀ ਘੱਟ ਹੋਣ ਕਰਕੇ ਵਾਹਨ ਚਲਾਉਣ 'ਚ ਵੀ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਦੱਸਦੇ ਕਿ ਪੰਜਾਬ ਦੇ ਵਿੱਚ ਲਗਾਤਾਰ ਹੁਣ ਧੁੰਦ ਦੇਖਣ ਨੂੰ ਮਿਲ ਰਹੀ ਹੈ, ਜਿਸ ਕਾਰਨ ਲੋਕਾਂ ਨੂੰ ਬਹੁਤ ਜ਼ਿਆਦਾ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। Bureau report, Dainik Savera T V.